ਤੇਰੇ ਰੰਗ ਨਿਆਰੇ।
ਖੰਡਾਂ ਬ੍ਰਹਮੰਡਾਂ ਦੇ ਮਾਲਕ, ਬਾਣੀ ਕੇ ਬੋਹਿਥ, ਚਵਰ ਛਤਰ ਤਖਤਾਂ ਦੇ ਮਾਲਕ, ਸ਼ਬਦ ਗੁਰੂ ਅਵਤਾਰ ਜੁਗੋ ਜੁਗ ਅਟਲ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਤੇ ਪਵਿੱਤਰ ਨਿੱਘੀ ਗੋਦ 'ਚ ਜੁੜ ਬੈਠੇ ਦੂਸਰੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਦੀ ਪਾਵਨ ਪਵਿੱਤਰ ਧਰਤੀ ਸ੍ਰੀ ਖਡੂਰ ਸਾਹਿਬ ਵਿਖੇ ਅੱਜ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਦਾ 473ਵਾਂ ਗੁਰਤਾ ਗੱਦੀ ਦਿਵਸ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਬੜੀ ਸ਼ਰਧਾ, ਭਾਵਨਾ ਤੇ ਉਤਸ਼ਾਹ ਦੇ ਨਾਲ ਮਨਾ ਰਹੀਆਂ। ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਗਗੜੇਵਾਲ ਦੇ ਕਵੀਸ਼ਰ ਜਥੇ ਵੱਲੋਂ ਗੁਰੂ ਅੰਗਦ ਦੇਵ ਮਹਾਰਾਜ ਦੇ ਗੁਰਤਾ ਗੱਦੀ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ। ਕਿਉਂਕਿ ਮੈਂ ਧੰਨਵਾਦੀ ਹਾਂ ਜਥੇਦਾਰ ਕਸ਼ਮੀਰ ਸਿੰਘ ਖਡੂਰ ਸਾਹਿਬ, ਜੋ ਕਿ ਕੌਮ ਦੇ ਮਹਾਨ ਕਵੀਸ਼ਰ ਨੇ। ਇਸ ਕਵੀਸ਼ਰੀ ਦਰਬਾਰ ਨੂੰ ਸਵਰਗਵਾਸੀ ਸਰਦਾਰ ਜੋਗਿੰਦਰ ਸਿੰਘ ਗਗੜੇਵਾਲ, ਗਿਆਨੀ ਜੋਗਾ ਸਿੰਘ ਜੀ ਜੋਗੀ, ਗਿਆਨੀ ਬਲਦੇਵ ਸਿੰਘ ਜੀ ਬੈਂਕਾ, ਸਰਦਾਰ ਜਰਨੈਲ ਸਿੰਘ ਜੀ ਸਭਰਾ, ਸਾਰੇ ਹੀ ਕਵੀਸ਼ਰਾਂ ਵੱਲੋਂ ਤਕਰੀਬਨ 25-26 ਸਾਲ ਪਹਿਲਾਂ ਇਸ ਪਾਵਨ ਪਵਿੱਤਰ ਸਥਾਨ ਤੇ ਕਵੀਸ਼ਰੀ ਦਰਬਾਰ ਦੀ ਆਰੰਭਤਾ ਕੀਤੀ ਗਈ ਸੀਗੀ। ਹੁਣ ਗੁਰੂ ਦੀ ਕਿਰਪਾ ਦੇ ਨਾਲ ਹਰ ਸਾਲ ਜਥੇਦਾਰ ਕਸ਼ਮੀਰ ਸਿੰਘ ਜੀ ਗੁਰੂ ਕੀ ਸੰਗਤ ਦੇ ਸਹਿਯੋਗ ਦੇ ਨਾਲ, NRI ਵੀਰਾਂ ਦੇ ਸਹਿਯੋਗ ਦੇ ਨਾਲ ਬੜੀ ਸ਼ਰਧਾ, ਭਾਵਨਾ ਤੇ ਉਤਸ਼ਾਹ ਦੇ ਨਾਲ ਗੁਰਮਤਿ ਸਮਾਗਮ ਕਰਾਉਂਦੇ ਨੇ। ਆ ਕੁਝ ਅਰਦਾਸਾਂ ਕਰਾ ਕੇ ਮੈਂ ਇੱਕ ਕਵਿਤਾ ਕਹਿ ਕੇ ਖਿਮਾ ਦੇ ਜਾਚਕ ਹੋ ਜਾਣਾ। ਕੌਮ ਦਾ ਮਹਾਨ ਕਵੀਸ਼ਰ ਭਾਈ ਅੰਮ੍ਰਿਤਪਾਲ ਸਿੰਘ ਜੀ ਕੈਨੇਡਾ, ਸਾਬੀ ਸੁਖੀਆ ਨੰਗਲ ਕੈਨੇਡਾ, ਜਗਪਾਲ ਖਡੂਰ ਸਾਹਿਬ, ਗੁਰਵਿੰਦਰ ਕੌਰ, ਗੁਰਵਿੰਦਰ ਧਾਲੀਵਾਲ, ਗਗਨਦੀਪ ਕੌਰ ਕੈਨੇਡਾ, ਉਹਨਾਂ ਦੀ PR ਵਾਸਤੇ ਅਰਦਾਸ ਹੁੰਦੀ, ਮਹਾਰਾਜ ਹਾਜ਼ਰੀਆਂ ਦਰ ਪ੍ਰਵਾਨ ਕਰਨ। ਕੌਮ ਦਾ ਮਹਾਨ ਕਵੀਸ਼ਰ ਗਿਆਨੀ ਪ੍ਰਗਟ ਸਿੰਘ ਜੀ, ਉਹਨਾਂ ਵੱਲੋਂ ਸਮੁੱਚੇ ਨਗਰ ਦੀ ਚੜ੍ਹਦੀ ਕਲਾ ਵਾਸਤੇ ਤੇ ਪਰਿਵਾਰ ਨੂੰ ਨਾਮ ਦੀ ਦਾਤ ਵਾਸਤੇ 500 ਰੁਪਏ ਦਾ ਸਪੈਸ਼ਲ ਇਨਾਮ ਕਵੀਸ਼ਰ ਜਥੇ ਨੂੰ ਭੇਜਿਆ ਗਿਆ। ਹੋਰ NRI ਵੀਰਾਂ ਨੂੰ ਵੀ ਤਕਰੀਬਨ 1100 ਰੁਪਏ ਦਾ ਸਪੈਸ਼ਲ ਇਨਾਮ ਕਵੀਸ਼ਰ ਜਥੇ ਨੂੰ ਭੇਜਿਆ ਗਿਆ। ਜਿਹੜੇ ਖਜ਼ਾਨਿਆਂ ਚੋਂ ਮਾਇਆ ਆਈ, ਖਜ਼ਾਨੇ ਭਰਪੂਰ ਕਰਨ ਤੇ ਚੜ੍ਹਦੀਆਂ ਕਲਾ ਕਰਨ। ਮੇਰਾ ਛੋਟਾ ਵੀਰ, ਕੌਮ ਦਾ ਮਹਾਨ ਕਵੀਸ਼ਰ, ਮੇਰੇ ਮਾਮਾ ਜੀ ਦਾ ਲੜਕਾ ਗਿਆਨੀ ਦਵਿੰਦਰ ਸਿੰਘ ਭੱਠਲ ਸਾਹਿਬ ਦੇ ਸਾਰੇ ਜਥੇ ਵੱਲੋਂ, ਰਣਜੀਤ ਸਿੰਘ ਜੀ ਦੁਬਲੀ, ਸਾਰੇ ਵੀਰਾਂ ਵੱਲੋਂ ਬੜਾ ਮਾਣ ਸਨਮਾਨ ਦਿੱਤਾ ਗਿਆ। ਮਹਾਰਾਜ ਹਾਜ਼ਰੀਆਂ ਦਰ ਪ੍ਰਵਾਨ ਕਰਨ ਤੇ ਚੜ੍ਹਦੀਆਂ ਕਲਾ ਕਰਨ। ਸਮਾਂ ਆਪ ਜੀ ਨੇ ਸਰਵਣ ਕਰ ਲਿਆ। ਦਸਾਂ ਗੁਰਾਂ ਦਾ ਇਹ ਸਰੂਪ ਜਾਣੋ, ਨਾਲ ਹੱਥਾਂ ਦੇ ਲਿਖੀ ਮਹਾਰਾਜ ਬਾਣੀ, ਨੁਕਤਾ ਦੁਈ ਦਵੈਤ ਦਾ ਨਹੀਂ ਪਾਇਆ, ਸਭਨਾਂ ਵਾਸਤੇ ਹੈ ਬਾਣੀ, ਜਿਹੜਾ ਕਿਤੇ ਸਵਾਲ ਨਾ ਹੋਵੇ ਪੂਰਾ, ਸ਼ਰਨ ਪਿਆਂ ਦੀ ਰੱਖਦੀ ਲਾਜ ਬਾਣੀ। ਤਿਲ ਫੁੱਲ ਵੀ ਜਿਨ੍ਹਾਂ ਨੇ ਕਰੀ ਭੇਟਾ, ਉਹ ਦਿੰਦੀ ਲੱਖਾਂ ਦਾ ਅੱਗੋਂ ਵਿਆਜ ਬਾਣੀ। ਰਸੀਏ ਨਾਮ ਦੇ ਮਿੰਟ ਨਾ ਭੁੱਲਦੇ ਨੀ, ਬਿਨਾਂ ਸਿਮਰਿਆਂ ਨਹੀਂ ਖਾਂਦੇ ਅਨਾਜ ਬਾਣੀ। ਜਿਹਦਾ ਜੀ ਕਰਦਾ ਮੱਥਾ ਟੇਕ ਜਾਂਦਾ, ਕਰਦੀ ਕਿਸੇ ਤੇ ਨਾ ਇਤਰਾਜ਼ ਬਾਣੀ। ਸੱਚ ਖੰਡ ਵਿਕੁੰਠ ਦੀ ਇਹ ਚਾਬੀ, ਰੋਕ ਸਕਦਾ ਨਹੀਂ ਧਰਮ ਰਾਜ ਬਾਣੀ। ਬਾਹਰ ਆ ਕੇ ਝੁਕ ਜਾਂਦੇ ਸ੍ਰੀ ਜਿਨ੍ਹਾਂ ਦੇ ਸੋਮ ਦੇ ਤਾਜ ਬਾਣੀ। ਧੰਨੇ ਬਾਗ ਦੇ ਰੱਖੀਏ ਸਿਦਕ ਪੂਰਾ, ਧੰਨੇ ਬਾਗ ਸਵਾਰਦੀ ਕਾਜ ਬਾਣੀ। ਮੋਹਣ ਸਿੰਘਾਂ ਸਤਾਉ ਨੂੰ ਖੁਸ਼ੀ ਕਿੰਨੀ, ਅਰਸ਼ ਫਰਸ਼ ਦਾ ਮਿਲ ਗਿਆ ਰਾਜ ਬਾਣੀ। ਗੁਰੂ ਅੰਗਦ ਦੇਵ ਮਹਾਰਾਜ ਦੀ ਪਾਵਨ ਪਵਿੱਤਰ ਧਰਤੀ, ਅੱਠ ਗੁਰੂ ਸਾਹਿਬਾਨ ਦੀ ਪਾਵਨ ਪਵਿੱਤਰ ਧਰਤੀ ਸ੍ਰੀ ਖਡੂਰ ਸਾਹਿਬ ਵਿਖੇ ਤੁਸੀਂ ਹਰ ਸਾਲ ਗੁਰੂ ਅੰਗਦ ਦੇਵ ਮਹਾਰਾਜ ਦੇ ਗੁਰਤਾ ਗੱਦੀ ਦਿਵਸ ਨੂੰ ਸਮਰਪਿਤ ਸਾਲਾਨਾ ਗੁਰਮਤਿ ਸਮਾਗਮ ਦੀਆਂ ਹਾਜ਼ਰੀਆਂ ਭਰ ਰਹੇ ਹੋ। ਗੁਰੂ ਨਾਨਕ ਪਾਤਸ਼ਾਹ ਜਦੋਂ ਜੱਗ ਤੇ ਆਇਆ, ਜੱਗ ਤੇ ਆਣ ਕੇ ਗੁਰੂ ਨਾਨਕ ਪਾਤਸ਼ਾਹ ਨੇ ਕਿੱਦਾਂ ਲੋਕਾਂ ਨੂੰ ਤਾਰਿਆ, ਕਿੱਦਾਂ ਭਵਜਲ ਤੋਂ ਪਾਰ ਕੀਤਾ। ਆਓ ਇੱਕੋ ਕਵਿਤਾ ਕਹਿ ਕੇ ਮੈਂ ਖਿਮਾ ਦੇ ਜਾਚਕ ਹੋ ਜਾਣਾ। ਆਓ ਜਰਾ ਤਵੱਜੋ ਦੇ ਕੇ ਸਰਵਣ ਕਰੋ। ਦੀਨ ਦੁਨੀ ਦੇ ਮਾਲਕ ਗੁਰੂ ਨਾਨਕ ਪਾਤਸ਼ਾਹ ਜਦੋਂ ਕਲਯੁਗ ਦੇ ਘੋਰ ਹਨੇਰੇ ਵਿੱਚ ਸੰਸਾਰ ਦੇ ਵਿੱਚ ਆਏ ਨੇ, ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਵਿੱਚ ਵਰਣਨ ਕਰਦੇ ਨੇ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਆਓ ਜਰਾ ਤਵੱਜੋ ਦੇ ਕੇ ਸਰਵਣ ਕਰਨਾ। ਗੁਰੂ ਨਾਨਕ ਜੱਗ ਤੇ ਆ ਗਿਆ, ਜੀ ਸੰਗਤੇ, ਸੁੱਤੀ ਜਨਤਾ ਦੇ ਭਾਗ ਜਗਾ ਗਿਆ, ਜੀ ਸੰਗਤੇ, ਤਵੱਜੋ ਦੇ ਕੇ ਸਰਵਣ ਕਰੋ।
ਹਰਿ ਹਰਿ ਨਾਮ ਜਪੰਦਿਆਂ, ਕਛ ਨਾ ਕਹੇ ਜਮਕਾਲ। ਨਾਨਕ ਮਨ ਤਨ ਸੁਖੀ ਹੋਏ, ਸੁਖੀ ਹੋਏ, ਅੰਤੇ ਮਿਲੇ ਗੋਪਾਲ।
ਹੱਸ ਹੱਸ ਕਹੇ ਦੌਲਤਾਂ ਦਾਈ।
ਹੱਸ ਹੱਸ ਕਹੇ ਦੌਲਤਾਂ ਦਾਈ।
ਨੀ ਤ੍ਰਿਪਤਾ ਤੈਨੂੰ ਹੋਵੇ ਵਧਾਈ।
ਓ ਨੀ ਤ੍ਰਿਪਤਾ ਤੈਨੂੰ ਹੋਵੇ ਵਧਾਈ।
ਐਸਾ ਨੂਰ ਇਲਾਹੀ ਮੁਖੜਾ ਸਾਰੇ ਜੱਗ ਤੇ ਛਾ ਗਿਆ।
ਜੀ ਸੰਗਤੇ ਗੁਰੂ ਨਾਨਕ ਜਗ ਤੇ ਆ ਗਿਆ। ਜੀ ਸੰਗਤੇ।
ਕੋਲ ਜਦ ਪੜ੍ਹਨੇ ਪਾਇਆ।
ਦੇ ਕੋਲ ਜਦ ਪੜ੍ਹਨੇ ਪਾਇਆ।
ਕੋਲ ਜਦ ਪੜ੍ਹਨੇ ਪਾਇਆ।
ਬਾਂਹ ਦੇ ਕੋਲ ਜਦ ਪੜ੍ਹਨੇ ਪਾਇਆ।
ਨੂੰ ਸੀ ਆਪ ਪੜ੍ਹਾਇਆ।
ਬਾਂਹ ਦੇ ਨੂੰ ਸੀ ਆਪ ਪੜ੍ਹਾਇਆ।
ਤੀਰ ਗਿਆਨ ਦੇ ਮਾਰੇ ਪਾਂਧਾ ਵੀ ਚਕਰਾ ਗਿਆ।
ਜੀ ਸੰਗਤੇ ਗੁਰੂ ਨਾਨਕ ਜਗ ਤੇ ਆ ਗਿਆ। ਜੀ ਸੰਗਤੇ ਗੁਰੂ ਨਾਨਕ ਜਗ ਤੇ ਆ ਗਿਆ। ਜੀ ਸੰਗਤੇ।
ਪੁਰੋਂ ਜਦ ਗੁਰੂ ਸੀ ਚੱਲੇ।
ਸੁਲਤਾਨਪੁਰੋਂ ਜਦ ਗੁਰੂ ਸੀ ਚੱਲੇ।
ਨਾਨਕੀ ਰਸਤੇ ਮੱਲੇ।
ਭੈਣ ਨਾਨਕੀ ਰਸਤੇ ਮੱਲੇ।
ਐਸੀ ਚਰਚਾ ਗਿਆਨ ਦੀ ਕਰਕੇ ਸਾਰੀ ਗੱਲ ਸਮਝਾ ਗਿਆ।
ਜੀ ਸੰਗਤੇ, ਗੁਰੂ ਨਾਨਕ ਜਗ ਤੇ ਆ ਗਿਆ। ਜੀ ਸੰਗਤੇ, ਗੁਰੂ ਨਾਨਕ ਜਗ ਤੇ ਆ ਗਿਆ। ਜੀ ਸੰਗਤੇ।
ਕੋਲ ਜਦ ਡੇਰਾ ਲਾਇਆ।
ਲਾਲੋ ਕੋਲ ਜਦ ਡੇਰਾ ਲਾਇਆ।
ਭਾਗੋ ਸੀ ਤੱਕ ਘਬਰਾਇਆ।
ਮਲਕ ਭਾਗੋ ਸੀ ਤੱਕ ਘਬਰਾਇਆ।
ਸੱਚੀ ਕਿਰਤ ਲਾਲੋ ਦੀ ਦੱਸ ਕੇ ਦੋਧਰਿਓਂ ਦੁੱਧ ਚਵਾ ਗਿਆ।
ਜੀ ਸੰਗਤੇ, ਗੁਰੂ ਨਾਨਕ ਜਗ ਤੇ ਆ ਗਿਆ। ਜੀ ਸੰਗਤੇ, ਗੁਰੂ ਨਾਨਕ ਜਗ ਤੇ ਆ ਗਿਆ। ਜੀ ਸੰਗਤੇ।
ਮੱਕੇ ਵੱਲ ਕਰ ਪੈਰ ਸੌਂ ਗਿਆ।
ਮੱਕੇ ਵੱਲ ਕਰ ਪੈਰ ਸੌਂ ਗਿਆ।
ਜੀਵਨ ਕਹਿੰਦਾ, ਇਹ ਕੀ ਹੋ ਗਿਆ?
ਜੀਵਨ ਕਹਿੰਦਾ, ਇਹ ਕੀ ਹੋ ਗਿਆ?
ਲੱਤੋਂ ਪਕੜ ਘਸੀਟ ਵੇਖਿਆ, ਮੱਕਾ ਵੀ ਨਾਲ ਕਮਾ ਗਿਆ।
ਜੀ ਸੰਗਤੇ, ਗੁਰੂ ਨਾਨਕ ਜਗ ਤੇ ਆ ਗਿਆ। ਜੀ ਸੰਗਤੇ, ਗੁਰੂ ਨਾਨਕ ਜਗ ਤੇ ਆ ਗਿਆ। ਜੀ ਸੰਗਤੇ।
ਕਿਰਪਾਲ ਸਿਆਂ ਉਹਦੇ ਚੋਜ ਨਿਆਰੇ।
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 ਚਰਨਾਂ ਤੋਂ ਬਲਿਹਾਰੇ।
ਜਾਵੀਂ ਚਰਨਾਂ ਤੋਂ ਬਲਿਹਾਰੇ।
ਸਤਵੰਤ ਸਿੰਘ ਲੜ ਚੰਨ ਨੂੰ ਲੈ ਕੇ ਗੁਣ ਉਸ ਦੇ ਗਾ ਗਿਆ।
ਜੀ ਸੰਗਤੇ, ਗੁਰੂ ਨਾਨਕ ਜਗ ਤੇ ਆ ਗਿਆ। ਜੀ ਸੰਗਤੇ, ਗੁਰੂ ਨਾਨਕ ਜਗ ਤੇ ਆ ਗਿਆ। ਜੀ ਸੰਗਤੇ।
ਗੁਰੂ ਨਾਨਕ ਜਗ ਤੇ ਆ ਗਿਆ। ਜੀ ਸੰਗਤੇ, ਸੁੱਤੀ ਜਨਤਾ ਦੇ ਭਾਗ ਜਗਾ ਗਿਆ। ਜੀ ਸੰਗਤੇ, ਬੜਾ ਵੱਡਾ ਮਾਣ ਸਨਮਾਨ ਗੁਰੂ ਕੀ ਸੰਗਤ ਵੱਲੋਂ, ਜਥੇਦਾਰ ਕਸ਼ਮੀਰ ਸਿੰਘ ਵੱਲੋਂ ਸਰਬੱਤ ਦੇ ਭਲੇ ਵਾਸਤੇ, ਸਰਬੱਤ ਨਗਰ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕਰਵਾਈ ਜਾ ਰਹੀ ਆ। ਮੇਰਾ ਛੋਟਾ ਵੀਰ, ਕੌਮ ਦਾ ਮਹਾਨ ਕਵੀਸ਼ਰ ਗਿਆਨੀ ਪ੍ਰਗਟ ਸਿੰਘ ਜੀ ਖਡੂਰ ਸਾਹਿਬ ਵੱਲੋਂ ਜਿੱਥੇ ਪਰਿਵਾਰ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਜਾਂਦੀ ਆ, ਉੱਥੇ ਪਰਿਵਾਰ ਵਾਸਤੇ ਨਾਮ ਦੀ ਦਾਤ ਦੀ ਅਰਦਾਸ ਕੀਤੀ ਜਾਂਦੀ ਆ, ਸਮੁੱਚੇ ਨਗਰ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਜਾਂਦੀ ਆ।
ਕਵੀਸ਼ਰ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਦੇ ਪਿਤਾ ਜੀ ਵੱਲੋਂ ਉਹਨਾਂ ਦੇ ਸਾਰੇ ਪਰਿਵਾਰ ਦੀ, ਜਿੰਨੇ ਬੱਚੇ ਕੈਨੇਡਾ ਦੀ ਧਰਤੀ ਤੇ ਰਹਿੰਦੇ ਨੇ, ਉਹਨਾਂ ਦੀ PR ਵਾਸਤੇ ਅਰਦਾਸ ਕਰੋ ਦੇ ਮਹਾਰਾਜ ਹਾਜ਼ਰੀਆਂ ਦਰ ਪ੍ਰਵਾਨ ਕਰਨ। ਅੱਗੇ ਜਾਣ ਦਾ ਯਤਨ ਹੀ ਕਰਾਂ। ਕੋਟਾਨ ਕੋਟਾਨ ਧੰਨਵਾਦ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਜਥੇਦਾਰ ਕਸ਼ਮੀਰ ਸਿੰਘ ਜੀ ਦਾ, ਕਿਉਂਕਿ ਬੜਾ ਵੱਡਾ ਮਾਣ ਸਨਮਾਨ ਦੇ ਕੇ, ਕਿਉਂਕਿ ਗਿਆਨੀ ਜੋਗਿੰਦਰ ਸਿੰਘ ਜੀ ਗਗੜੇਵਾਲ, ਗਿਆਨੀ ਜੋਗਾ ਸਿੰਘ ਜੀ ਜੋਗੀ, ਗਿਆਨੀ ਬਲਦੇਵ ਸਿੰਘ ਜੀ ਬੈਂਕਾ, ਗਿਆਨੀ ਜਰਨੈਲ ਸਿੰਘ ਜੀ ਸਮਰਾਟ, ਇੱਕ ਦਿਨ ਭਾਜੀ ਹੋਣਾਂ ਕੋਲ ਬੈਠੇ ਸਨ ਤੇ ਕਈ ਦੱਸਦੇ ਸਨ, ਗੁਰੂ ਦੀ ਕਿਰਪਾ ਦੇ ਨਾਲ ਸਾਰਾ ਸਾਰਾ ਸਮਾਂ ਸਾਰੇ ਜਥੇ ਸ਼ਾਮਾਂ ਤੱਕ ਬੈਠਿਆ ਕਰਦੇ ਸਨ ਤੇ ਸਾਰੇ ਜਥੇ ਆਪਣੀਆਂ ਕਵਿਤਾਵਾਂ ਸੁਣਾ ਕੇ, ਆਪਣਾ ਇਤਿਹਾਸ ਸੁਣਾ ਕੇ ਗੁਰੂ ਕੇ ਸੰਗਤਾਂ ਨੂੰ ਨਿਹਾਲ ਕਰਦੇ ਨੇ। ਆਓ, ਅਗਲਾ ਪ੍ਰੋਗਰਾਮ ਗਿਆਨੀ ਕਸ਼ਮੀਰ ਸਿੰਘ ਜੀ ਆਪ ਜੀ ਨੂੰ ਸਰਵਣ ਕਰਾਉਣਗੇ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਜਰਾ ਨਰੋਈ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।